ਬੜੀ ਵੱਡੀ ਸਾਜ਼ਿਸ਼ ਸੀਗੀ।
ਹਾਂਜੀ ਹਾਂਜੀ ਹਾਂਜੀ।
ਦੋ ਮੁੱਖ ਦੋਸ਼ੀਆਂ ਦੇ ਨਾਂ ਸਾਹਮਣੇ, ਇੱਕ ਸਾਹਿਬ ਸਿੰਘ, ਇੱਕ ਪ੍ਰਭ ਸਿਮਰਨ ਕਰਕੇ, ਪ੍ਰਭਜੀਤ ਸਿੰਘ ਕਰਕੇ ਵਿਅਕਤੀ ਹੈ।
ਪ੍ਰਭਜੀਤ ਸਿੰਘ ਜੀ। ਹੂੰ। ਦੋਨੇ ਭਾਈ ਆਪਸ 'ਚ।
ਦੋਨੇ ਆਪਸ ਦੇ ਵਿੱਚ ਭਾਈ ਨੇ ਅਤੇ ਇਸ ਤੋਂ ਇਲਾਵਾ ਅਠਾਰਾਂ ਵਿਅਕਤੀਆਂ ਦੀ ਹੋਰ ਪੰਜਾਬ ਪੁਲਿਸ ਵੱਲੋਂ ਸ਼ਨਾਖਤ ਕੀਤੀ ਗਈ ਹੈ। ਜਿਹੜਾ ਸਾਹਿਬ ਸਿੰਘ ਆ, ਉਹ ਮੁੱਖ ਦੋਸ਼ੀ ਹੈ। ਕਿਹਾ ਜਾਂਦਾ ਕਿ ਉਹਨੇ ਪੰਜ ਲੀਟਰ ਸ਼ਰਾਬ ਬਾਏ ਬੱਸ, ਨਹੀਂ ਪੰਜ ਲੀਟਰ ਸ਼ਰਾਬ ਨਹੀਂ, ਮੈਥੋਲੀਨ ਪੰਜਾਹ ਲੀਟਰ ਲੁਧਿਆਣੇ ਤੋਂ ਮੰਗਵਾਇਆ ਅਤੇ ਲਗਭਗ ਛੇ ਸੌ ਲੀਟਰ ਦਿੱਲੀ ਤੋਂ ਮੰਗਵਾਇਆ ਅਤੇ ਉਸ ਤੋਂ ਬਾਅਦ ਇਹ ਸ਼ਰਾਬ ਤਿਆਰ ਕੀਤੀ, ਜਿਹਦੇ ਕਰਕੇ ਲਗਭਗ ਹੁਣ ਤੇਈ ਦੇ ਕਰੀਬ ਮਜੀਠੇ ਹਲਕੇ ਅਤੇ ਅੰਮ੍ਰਿਤਸਰ ਦੇ ਏਰੀਏ ਦੇ ਨਾਲ ਲੱਗਦੇ ਹਲਕਿਆਂ ਦੇ ਲੋਕਾਂ ਦੀ ਮੌਤ ਹੋ ਚੁੱਕੀ ਹੈ।
ਹਾਂ, ਪੰਜਾਹ ਲੀਟਰ ਜੀ। ਹਾਂਜੀ। ਹਾਂ।
ਇਹ ਗੱਲ ਦੇ ਉੱਪਰ ਇੱਕ ਵਿਵਾਦ ਵੀ ਹੋਇਆ ਕਿ ਪੰਜਾਬ ਸਰਕਾਰ ਨੇ ਦਸ ਦਸ ਲੱਖ ਰੁਪਈਆ ਉਹਨਾਂ ਪਰਿਵਾਰਾਂ ਵਾਸਤੇ ਅਨਾਉਂਸਮੈਂਟ ਕੀਤੀ ਹੈ ਜਿਨ੍ਹਾਂ ਪਰਿਵਾਰਾਂ ਦੇ ਜੀਅ ਇਹ ਸ਼ਰਾਬ, ਜਾਅਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀਣ ਕਰਕੇ ਚਲੇ ਗਏ।
ਮਰੇ ਜੀ।
ਪਰ ਕਿਤੇ ਨਾ ਕਿਤੇ ਹਜੇ ਹੋਰ ਜਾਂਚ ਦਾ ਇਹ ਵਿਸ਼ਾ ਬਣਿਆ ਪਿਆ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਣ ਦੇ ਲਈ ਜਿਹੜੇ ਮੈਥੋਲੀਨ ਵਰਗੇ ਪਦਾਰਥ ਨੇ ਜਿਹੜੇ ਇਹਦੇ ਵਿੱਚ ਵਰਤੇ ਜਾਂਦੇ ਨੇ, ਜਿਹੜੀ ਮੈਂ ਕਹਿੰਦਾ ਵੀ ਪਾਰਦਰਸ਼ਤਾ ਜਿਹੜੀ ਸ਼ਰਾਬ ਬਣਾਉਣ ਵਾਲੀਆਂ ਫੈਕਟਰੀਆਂ ਨੇਗੀਆਂ, ਉਹ ਉਹਨਾਂ ਨੂੰ ਮਤਲਬ ਕਿ ਇਹਦੇ ਘੇਰੇ ਦੇ ਵਿੱਚ ਲੈ ਕੇ ਆਉਣ ਦੀ ਲੋੜ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਹਾਂਜੀ। ਹਾਂ।